ਇਸ ਕਰਕੇ ਗੁਰੂ ਸਾਹਿਬ ਜੀ ਦਾ ਪਾਵਨ ਪਵਿੱਤਰ ਬਚਨ ਆਪਾਂ ਸਰਵਣ ਕਰਨਾ ਹੈ। ਅੱਜ ਦਾ ਜੋ ਮੁੱਖ ਵਾਕ ਹੈ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਫਰਮਾਨ ਕਰਦੇ ਨੇ। ਗੋਂਡ ਰਾਗ ਦੇ ਅੰਦਰ ਆਓ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰੀਏ। ਆਖੋ ਜੀ ਵਾਹਿਗੁਰੂ ਵਾਹਿਗੁਰੂ। ਗੋਂਡ ਮਹਲਾ ਪੰਜਵਾਂ। ਗੁਰ ਕੇ ਚਰਨ ਕਮਲ ਨਮਸਕਾਰ। ਹੇ ਭਾਈ, ਆਪਣੇ ਗੁਰੂ ਦੇ ਚਰਨਾਂ ਵਿੱਚ ਆਪਣਾ ਸਿਰ ਰੱਖਿਆ ਕਰ, ਆਪਣੇ ਗੁਰੂ ਅੱਗੇ ਆਪਣਾ ਸੀਸ ਝੁਕਾਇਆ ਕਰ। ਕਾਮ ਕ੍ਰੋਧ ਇਸ ਤਨ ਤੇ ਮਾਰ, ਕਿਉਂਕਿ ਉਹਨੇ ਬੜੀ ਕਿਰਪਾ ਕਰਨੀ ਹੈ। ਗੁਰੂ ਬੜਾ ਦਇਆ ਵਾਲਾ ਹੈ। ਗੁਰੂ ਦੀ ਕਿਰਪਾ ਦੇ ਨਾਲ ਇਸ ਸਰੀਰ ਵਿੱਚੋਂ ਕਾਮ ਅਤੇ ਕ੍ਰੋਧ ਆਦਿਕ ਵਿਕਾਰ ਜਿਹੜੇ ਉਹ ਖਤਮ ਹੋ ਜਾਂਦੇ ਨੇ, ਜਦੋਂ ਗੁਰੂ ਕਿਰਪਾ ਕਰ ਦੇਵੇ, ਜਦੋਂ ਗੁਰੂ ਰਹਿਮਤ ਕਰ ਦੇਵੇ। ਹੋਏ ਰਹੀਐ ਸਗਲ ਕੀ ਰੀਨਾ। ਹੇ ਭਾਈ, ਫਿਰ ਸਭਨਾਂ ਦੇ ਚਰਨ ਧੂੜ ਬਣ ਕੇ ਰਹਿਣਾ ਚਾਹੀਦਾ ਹੈ। ਸਿਆਣਿਆਂ ਦੀ ਨਾ ਇੱਕ ਕਹਾਵਤ ਹੈ, ਕਹਿੰਦੇ ਗਲੀਆਂ ਦਾ ਜਿਹੜਾ ਕੱਖ ਹੁੰਦਾ ਹੈ ਨਾ, ਉਹਨੂੰ ਵੀ ਹੰਕਾਰ ਹੋ ਜਾਂਦਾ ਹੈ। ਕਿਸੇ ਕਵੀ ਨੇ ਬੜਾ ਖੂਬਸੂਰਤ ਲਿਖਿਆ ਹੈ, ਕਹਿੰਦੇ ਬੁੱਲਾ ਆਇਆ ਹਵਾ ਦਾ, ਕੱਖ ਚੜਿਆ ਅਸਮਾਨ, ਢੇਂਦਾ ਢੇਂਦਾ ਢਹਿ ਪਿਆ ਕੱਖ ਕੱਖਾਂ ਦੇ ਪਾਸ। ਕਹਿੰਦੇ ਹਵਾ ਆਈ, ਇਹ ਗਲੀਆਂ ਦੇ ਕੱਖ ਨਾ ਉੱਤੇ ਅਸਮਾਨ ਵਾਲੇ ਪਾਸੇ ਉੱਡਣ ਲੱਗ ਪਏ, ਕਿਉਂਕਿ ਹਵਾ ਨੇ ਆਪਣਾ ਜ਼ੋਰ ਪਾਇਆ, ਕੱਖ ਜ਼ਮੀਨ ਤੋਂ ਅਸਮਾਨ ਵੱਲ ਉੱਡਿਆ। ਹੁਣ ਕੱਖ ਪਤਾ ਕੀ ਸੋਚਦਾ? ਕਵੀ ਕਹਿੰਦਾ ਕਹਿੰਦਾ ਮੈਂ ਹੁਣ ਉੱਡ ਪਿਆ ਤੇ ਮੈਂ ਹੁਣ ਰੱਬ ਨੂੰ ਪਾ ਲੈਣਾ, ਰੱਬ ਕੋਲ ਪਹੁੰਚ ਜਾਣਾ ਹੈ। ਹੰਕਾਰ ਹੋ ਗਿਆ। ਤੇ ਸਤਿਗੁਰ ਕਹਿੰਦੇ ਹੋਇਆ ਕਿ ਹਵਾ ਰੁਕ ਗਈ ਤੇ ਜਿਹੜੇ ਕੱਖ ਅਸਮਾਨ ਵਾਲੇ ਪਾਸੇ ਉੱਡ ਰਹੇ ਸਨ ਨਾ, ਹਵਾ ਰੁਕੀ, ਉਹ ਫੇਰ ਉੱਥੇ ਜਿੱਥੋਂ ਉੱਡਿਆ ਉੱਥੇ ਡਿੱਗ ਪਿਆ ਕੇ ਫਿਰ।
ਸਤਿਗੁਰੂ ਇਸੇ ਤਰ੍ਹਾਂ ਸਾਨੂੰ ਸਮਝਾਉਂਦੇ ਨੇ, ਕਹਿੰਦੇ ਹੋਏ ਰਹੀਐ ਸਗਲ ਕਰੀਨਾ, ਹੇ ਮੇਰੇ ਮਨ ਤੂੰ ਸੰਗਤ ਦੀ ਚਰਨ ਧੂੜ ਬਣ ਕੇ ਰਿਹਾ ਕਰ, ਚਰਨ ਧੂੜ ਬਣ ਕੇ ਰਹਿਣਾ ਸਿੱਖ। ਹੰਕਾਰ ਨਾ ਕਰੀ, ਕਟ ਕਟ ਰਮਈਆ ਸਭ ਮੈਂ ਚੀਨਾ। ਕਹਿੰਦੇ ਹਰੇਕ ਸਰੀਰ ਦੇ ਵਿੱਚ ਉਹ ਪਰਮੇਸ਼ਵਰ ਸਤਿਗੁਰੂ ਸੋਹਣਾ ਰਾਮ, ਰਮਿਆ ਹੋਇਆ ਰਾਮ ਜਿਹੜਾ ਵਸਦਾ ਹੈ। ਇਨ ਵਿਦ ਰਾਮ ਹੋ ਗੋਪਾਲ ਗੋਬਿੰਦ। ਸਤਿਗੁਰੂ ਜੀ ਕਹਿੰਦੇ ਹੇ ਮੇਰੇ ਭਾਈ, ਇਸ ਤਰ੍ਹਾਂ ਸ੍ਰਿਸ਼ਟੀ ਦੇ ਪਾਲਕ ਗੋਬਿੰਦ ਦਾ ਨਾਮ ਜਪਦੇ ਰਿਹਾ ਕਰੋ। ਧੰਨ ਧੰਨ ਪ੍ਰਭ ਕਾ ਪ੍ਰਭ ਕੀ ਜਿੰਦ, ਕਿਉਂਕਿ ਇਹ ਸਰੀਰ ਉਸ ਮਾਲਕ ਦਾ ਦਿੱਤਾ ਹੋਇਆ ਹੈ, ਇਹ ਜਿੰਦ ਉਸ ਮਾਲਕ ਦੀ ਦਿੱਤੀ ਹੋਈ ਹੈ। ਇਸ ਕਰਕੇ ਅੱਠੋਂ ਪਹਿਰ ਭਾਈ ਉਸ ਪਰਮੇਸ਼ਵਰ ਦਾ ਨਾਮ ਜਪਿਆ ਕਰੋ। ਆਠ ਪਹਿਰ ਹਰ ਕੇ ਗੁਣ ਗਾਓ। ਸਤਿਗੁਰੂ ਜੀ ਕਹਿੰਦੇ ਅੱਠੇ ਪਹਿਰ ਪਰਮੇਸ਼ਵਰ ਨੂੰ ਯਾਦ ਕਰਨਾ, ਉਹਦਾ ਨਾਮ ਜਪਣਾ। ਜਿੰਨੇ ਇਹ ਚੌਵੀ ਹਜ਼ਾਰ ਸਵਾਸ ਸਾਨੂੰ ਹਰ ਰੋਜ਼ ਜਿਹੜਾ ਮਾਲਕ ਫਰੀ ਦੇ ਦਿੰਦਾ ਹੈ, ਉਸ ਨੂੰ ਯਾਦ ਕਰਨਾ ਗੁਰਸਿੱਖਾ ਤੇਰੇ ਵਾਸਤੇ ਜ਼ਰੂਰੀ ਹੈ। ਜੀ ਪ੍ਰਾਨ ਕੋ ਇਹ ਸੁਆਓ। ਸਤਿਗੁਰੂ ਜੀ ਅੱਗੇ ਫਰਮਾਨ ਕਰਦੇ ਨੇ, ਜੀ ਪ੍ਰਾਨ ਮੇਰੀ ਜਿੰਦ ਤੇ ਜਾਨ। ਸੰਸਾਰ ਵਿੱਚ ਇਹੀ ਸਭ ਤੋਂ ਵੱਡਾ ਮਨੋਰਥ ਹੈ ਕਿ ਉਸ ਮਾਲਕ ਨੇ ਇਹ ਕਾਇਆ, ਇਹ ਜਿੰਦ ਜਾਨ ਸਾਨੂੰ ਬਖਸ਼ੀ ਹੈ। ਤਜ ਅਭਿਮਾਨ ਜਾਨ ਪ੍ਰਭ ਸੰਗ। ਕਹਿੰਦੇ ਇਸ ਕਰਕੇ ਭਾਈ ਤੂੰ ਹੰਕਾਰ ਨੂੰ ਦੂਰ ਕਰਕੇ ਪ੍ਰਭੂ ਨੂੰ ਆਪਣੇ ਅੰਗ ਸੰਗ ਸਮਝ। ਜਿਸ ਮਾਲਕ ਨੇ ਸਰੀਰ ਦਿੱਤਾ ਹੈ, ਇਹ ਕਾਇਆ ਦਿੱਤੀ ਹੈ, ਇਹ ਖੂਬਸੂਰਤ ਢਾਂਚਾ ਦਿੱਤਾ ਹੈ, ਜਿਹਦੇ ਵਿੱਚ ਆਪਣੀ ਨਾਮ ਦੀ ਜੋਤ ਜਗਾਈ ਹੈ। ਸਤਿਗੁਰੂ ਜੀ ਕਹਿੰਦੇ ਫਿਰ ਭਾਈ ਉਸ ਮਾਲਕ ਨੂੰ ਆਪਣੇ ਤੋਂ ਦੂਰ ਕਿਉਂ ਜਾਣਦਾ? ਉਹ ਤੇ ਤੇਰੇ ਅੰਦਰ ਹੀ ਹੈ, ਸਿਰਫ ਪ੍ਰਗਟ ਕਰਨ ਦੀ ਲੋੜ ਹੈ, ਅੰਦਰ ਵੇਖਣ ਦੀ ਲੋੜ ਹੈ। ਜਿੱਦਣ ਅਸੀਂ ਅੰਦਰੋਂ ਵੇਖਣਾ ਸ਼ੁਰੂ ਕਰ ਲਿਆ, ਜਿੱਦਣ ਅੰਦਰ ਗਿਆਨ ਆ ਗਿਆ, ਉਦਣ ਸਾਨੂੰ ਇੰਜ ਜਾਪੇਗਾ ਕਿ ਉਹ ਮਾਲਕ ਤੇ ਹਮੇਸ਼ਾ ਤੋਂ ਸਾਡੇ ਅੰਗ ਸੰਗ ਸੀ, ਹਮੇਸ਼ਾ ਸਾਡੇ ਅੰਗ ਸੰਗ ਰਹਿੰਦਾ ਹੈ। ਜਿਨ ਤੂੰ ਕੀਆ ਤਿਸ ਕੋ ਜਾਨ। ਸਤਿਗੁਰੂ ਜੀ ਕਹਿੰਦੇ ਜਿਨ ਤੂੰ ਕੀਆ, ਜਿਸ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ, ਜਿਸ ਵਾਹਿਗੁਰੂ ਦੇ ਨਾਲ ਤੂੰ ਸਾਂਝ ਪਾਉਣੀ ਹੈ, ਭਾਈ ਉਸੇ ਦੇ ਨਾਲ ਜੁੜਨਾ ਕਰ। ਜਿਸ ਮਾਲਕ ਨੇ ਪੈਦਾ ਕੀਤਾ ਨਾ, ਉਹਦੇ ਨਾਲ ਪ੍ਰੀਤ ਪਾ, ਉਹਦੇ ਨਾਲ ਪਿਆਰ ਪਾ, ਕਿਉਂਕਿ ਜਿਹਨੇ ਪੈਦਾ ਕੀਤਾ ਹੈ ਉਹਨੇ ਦੁਨੀਆ ਦੇ ਹਰ ਇੱਕ ਜਿਹੜੀ ਵਸਤੂ ਬਣਾਈ ਹੈ, ਜਦੋਂ ਉਹਦਾ ਜੀ ਕੀਤਾ ਉਹਨੇ ਵਾਪਸ ਵੀ ਲੈ ਜਾਣੀ ਹੈ। ਵਿਨ ਪੁੱਛਿਆ ਹੀ ਲੈ ਜਾਏ। ਗੁਰੂ ਸਾਹਿਬ ਜੀ ਕਹਿੰਦੇ ਜਿਸ ਵਸਤੂ ਨੂੰ ਪੈਦਾ ਕੀਤਾ ਉਹਨੇ ਇੱਕ ਦਿਨ ਖਤਮ ਹੋਣਾ ਹੈ। ਇਸ ਕਰਕੇ ਸਮੇਂ ਦੀ ਸੰਭਾਲ ਕਰੀਏ। ਸਤਿਗੁਰੂ ਜੀ ਸਾਨੂੰ ਅਗਲੀਆਂ ਪੰਕਤੀਆਂ ਵਿੱਚ ਫਰਮਾਨ ਕਰਦੇ ਨੇ, ਆਗੈ ਦਰਗਹਿ ਪਾਵੈ ਮਾਨ। ਕਹਿੰਦੇ ਜਿਹੜਾ ਮਨੁੱਖ ਉਦਮ ਕਰਦਾ ਹੈ, ਜਿਹੜਾ ਮਨੁੱਖ ਮਿਹਨਤ ਕਰਕੇ, ਜਿਹੜਾ ਮਨੁੱਖ ਅਗਾਹਾਂ ਪ੍ਰਭੂ ਦੀ ਹਜ਼ੂਰੀ ਵਿੱਚ ਪਹੁੰਚਣਾ ਚਾਹੁੰਦਾ ਹੈ, ਪ੍ਰਭੂ ਦੀ ਹਜ਼ੂਰੀ ਨੂੰ ਹਾਸਲ ਕਰਨਾ ਚਾਹੁੰਦਾ ਹੈ, ਸਤਿਗੁਰੂ ਜੀ ਕਹਿੰਦੇ ਫਿਰ ਬੰਦਗੀ ਕਰਕੇ ਰੱਬ ਦੀ ਦਰਗਾਹ ਵਿੱਚ ਮਾਣ ਪਾਈਦਾ ਹੈ। ਮਨ ਤਨ ਨਿਰਮਲ ਹੋਏ ਨਿਹਾਲਾ। ਗੁਰੂ ਸਾਹਿਬ ਜੀ ਕਹਿੰਦੇ ਹੇ ਮੇਰੇ ਭਾਈ, ਮਨੁੱਖ ਦਾ ਮਨ ਧਨ ਪਵਿੱਤਰ ਹੋ ਜਾਂਦਾ ਹੈ, ਮਨ ਖਿੜਿਆ ਰਹਿੰਦਾ ਹੈ, ਸਰੀਰ ਵੀ ਖਿੜਿਆ ਰਹਿੰਦਾ ਹੈ, ਜਦੋਂ ਪ੍ਰਭੂ ਦੇ ਨਾਲ ਪ੍ਰੇਮ ਭਰੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਈਏ। ਕਦੀ ਸੰਗਤ ਜੀ ਗੌਰ ਕਰੋ, ਆਪਾਂ ਆਪਣੇ ਘਰਾਂ ਦੇ ਵਿੱਚ ਨਾ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲਗਾਈਆਂ ਹੋਈਆਂ ਨੇ। ਕਈ ਬੰਦਿਆਂ ਦੀ ਆਦਤ ਹੁੰਦੀ ਹੈ ਡਾਇਰੀ ਲਿਖਣ ਦੀ, ਕਿ ਉਹ ਸਾਰੇ ਦਿਨ ਦਾ ਕੰਮਕਾਰ ਲਿਖਦੇ ਨੇ, ਅੱਜ ਆਹ ਕੰਮ ਕਰਨਾ ਹੈ, ਬਾਅਦ ਦਿਨ ਵਿੱਚ ਆਹ ਕਰਨਾ ਹੈ, ਕੱਲ੍ਹ ਨੂੰ ਇਹ ਕੰਮ ਕਰਨਾ ਹੈ। ਉਹ ਫਿਰ ਜਦੋਂ ਉਹ ਕੰਮ ਕਰਕੇ ਆਉਂਦੇ ਨੇ, ਉਹ ਸਾਰਾ ਆਪਣੀ ਡਾਇਰੀ ਉੱਪਰ ਲਿਖਦੇ ਨੇ, ਅੱਜ ਕਿਹਨੂੰ ਮਿਲਿਆ, ਕੀ ਗੱਲਬਾਤ ਹੋਈ, ਕਿਵੇਂ ਕੰਮ ਸਰੇ। ਤੇ ਵੇਖਿਆ ਕਈ ਗੁਰਸਿੱਖ ਨੇ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਫੋਟੋ ਅੱਗੇ ਬਹਿ ਕੇ ਫੋਟੋ ਨਾਲ ਗੱਲਾਂ ਕਰਦੇ ਨੇ, ਜਿਨ੍ਹਾਂ ਦਾ ਵਿਸ਼ਵਾਸ ਹੈ, ਜਿਨ੍ਹਾਂ ਦਾ ਭਰੋਸਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਕਈ ਐਸੀਆਂ ਤਸਵੀਰਾਂ ਨੇ, ਜਦੋਂ ਆਪਾਂ ਉਹਨਾਂ ਦੇ ਸਾਹਮਣੇ ਬੈਠੀਏ ਨਾ ਤੇ ਇੰਜ ਜਾਪਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਬਿਲਕੁਲ ਸਾਡੇ ਆਹਮਣੇ ਸਾਹਮਣੇ ਬਹਿ ਕੇ ਸਾਡੇ ਨਾਲ ਗੱਲਾਂ ਕਰਦੇ ਨੇ। ਪਰ ਇਹ ਉਦੋਂ ਹੋਵੇਗਾ ਜਦੋਂ ਸਾਡਾ ਵਿਸ਼ਵਾਸ ਬਣੇਗਾ। ਫਿਰ ਗੁਰੂ ਸਾਹਿਬ ਨੂੰ ਦੱਸਦੇ ਨੇ, ਗੁਰੂ ਸਾਹਿਬ ਜੀ ਅੱਜ ਮੈਂ ਇਹ ਕੀਤਾ, ਅੱਜ ਮੈਨੂੰ ਫਲਾਣਾ ਬੰਦਾ ਮਿਲਿਆ, ਅੱਜ ਮੈਂ ਇਹ ਕੰਮ ਕੀਤਾ, ਅੱਜ ਮੇਰਾ ਉਹ ਕੰਮ ਤੁਹਾਡੀ ਕਿਰਪਾ ਦੇ ਨਾਲ ਸਵਰ ਗਿਆ। ਗੁਰੂ ਦੇ ਨਾਲ ਗੱਲਾਂ ਕਰਨੀਆਂ, ਇਹ ਵੀ ਇੱਕ ਪਿਆਰ ਦੀ ਨਿਸ਼ਾਨੀ ਹੈ। ਇਸ ਕਰਕੇ ਗੁਰੂ ਸਾਹਿਬ ਜੀ ਸਾਨੂੰ ਕਹਿੰਦੇ, ਸਾਧੂ ਕੀ ਮਨ ਮੰਗੈ ਰਵਾਲ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿੰਦੇ ਰਸਨਾ ਦੇ ਨਾਲ, ਰਸਨਾ ਨਾਮ ਜਪਤ ਗੋਪਾਲ, ਜੀਭਾ ਦੇ ਨਾਲ ਪਰਮੇਸ਼ਵਰ ਦਾ ਨਾਮ ਜਪਿਆ ਕਰੋ। ਸਤਿਗੁਰਾਂ ਦੇ ਨਾਲ ਗੱਲਾਂ ਕਰਨੀਆਂ, ਗੁਰੂ ਦੇ ਨਾਲ ਪਿਆਰ ਪਾਉਣਾ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਗੁਰੂ ਸਾਹਿਬ ਜੀ ਕਹਿੰਦੇ ਕਰ ਕਿਰਪਾ ਮੇਰੇ ਦੀਨ ਦਿਆਲਾ, ਹੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ, ਤੂੰ ਰਹਿਮਤ ਕਰਨ ਵਾਲਾ ਹੈ, ਤੂੰ ਕਿਰਪਾ ਕਰਨ ਵਾਲਾ ਹੈ।
ਤੇਰੀ ਦਇਆ ਦੇ ਬਿਨਾਂ, ਤੇਰੀ ਮਿਹਰ ਦੇ ਬਿਨਾਂ ਮਨੁੱਖ ਕੁਝ ਕਰਨ ਜੋਗਾ ਜੇ ਨਹੀਂ। ਸਾਧੂ ਕੀ ਮਨ ਮੰਗੈ ਰਵਾਲਾ, ਮੈਨੂੰ ਗੁਰੂ ਚਰਨਾਂ ਦੀ ਧੂੜ ਮਿਲ ਜਾਵੇ, ਹੋਰ ਕੁਝ ਨਹੀਂ ਚਾਹੀਦਾ। ਹੋਹੁ ਦਿਆਲ ਦੇਹੋ ਪ੍ਰਭ ਨਾਮ, ਤੁਸੀਂ ਦਿਆਲ ਹੋ ਕੇ ਕਿਰਪਾ ਕਰਕੇ ਨਾਮ ਦੀ ਦਾਤ ਦਿਓ। ਨਾਨਕ ਜੀਵੈ, ਨਾਨਕ ਜਪ ਜੀਵੈ ਪ੍ਰਭ ਨਾਮ। ਸਤਿਗੁਰੂ ਜੀ ਕਹਿੰਦੇ, ਹੇ ਮੇਰੇ ਪਾਤਸ਼ਾਹ, ਹੇ ਅਕਾਲ ਪੁਰਖ ਦਾਤਾ ਜੀ, ਤੁਸੀਂ ਕਿਰਪਾ ਕਰਦੇ ਹੋ, ਤੇਰਾ ਨਾਮ ਜਪ ਕੇ ਆਤਮਿਕ ਜੀਵਨ ਦੀ ਜਿਹੜੀ ਹੈ ਉਹ ਪ੍ਰਾਪਤੀ ਹੋ ਜਾਵੇ। ਤੇਰਾ ਨਾਮ ਜਪ ਕੇ ਆਤਮਿਕ ਆਨੰਦ ਨੂੰ ਪ੍ਰਾਪਤ ਕਰ ਸਕੀਏ। ਤੇਰਾ ਨਾਮ ਜਪ ਕੇ ਬੰਦਗੀ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰ ਸਕੀਏ। ਤੇ ਗੁਰੂ ਸਾਹਿਬ ਸਾਨੂੰ ਵਾਰ-ਵਾਰ ਸਮਝਾਉਂਦੇ ਨੇ ਕਿ ਭਾਈ ਭਈ ਪ੍ਰਾਪਤ ਮਾਨੁਖ ਦੇਹ ਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਸਾਹਿਬ ਜੀ ਕਹਿੰਦੇ ਨਾਮ ਦੇ ਵਿੱਚ ਬੜੀ ਪਾਵਰ ਹੈ। ਇਹ ਮਨੁੱਖਾ ਸਰੀਰ ਸਾਨੂੰ ਸੰਸਾਰ ਤੇ ਇਸੇ ਕਰਕੇ ਮਿਲਿਆ ਕਿ ਨਾਮ ਜਪ ਕੇ ਸਤਿਗੁਰਾਂ ਦੇ ਨਾਲ ਪ੍ਰੀਤ ਪਾ ਕੇ ਸੰਸਾਰ ਤੋਂ ਸੁਰਖਰੂ ਹੋ ਕੇ ਜਾਈਏ, ਸਿਰ ਤੇ ਕੋਈ ਬੋਝ ਨਾ ਹੋਵੇ। ਆਪਾਂ ਕਿਸੇ ਦਾ ਕਰਜ਼ਾ ਦੇਣਾ ਹੋਵੇ ਨਾ, ਤੇ ਬੰਦੇ ਨੂੰ ਨੀਂਦ ਨਹੀਂ ਆਉਂਦੀ ਕਿ ਕਦੇ ਮੰਗਣ ਨਾ ਆ ਜਾਵੇ, ਕਿਤੇ ਘਰ ਦੇ ਦਰਵਾਜ਼ੇ ਤੇ ਆ ਕੇ ਖੜ੍ਹ ਕੇ ਰੌਲਾ ਨਾ ਪਾ ਦੇਵੇ ਕਿ ਤੂੰ ਕਰਜ਼ਾ ਮੇਰਾ ਵਾਪਸ ਨਹੀਂ ਮੋੜ ਰਿਹਾ। ਤੇ ਸਤਿਗੁਰੂ ਨੇ ਸਾਨੂੰ ਚੌਵੀ ਹਜ਼ਾਰ ਸਵਾਸਾਂ ਦਾ ਜਿਹੜਾ ਇਹ ਦਾਨ ਦਿੱਤਾ ਹੈ। ਇਹਨੂੰ ਕਰਜ਼ਾ ਵੀ ਮੰਨ ਸਕਦੇ ਹਾਂ ਤੇ ਇਹਨੂੰ ਰਹਿਮਤ ਵੀ ਮੰਨ ਸਕਦੇ ਹਾਂ ਕਿ ਚੌਵੀ ਹਜ਼ਾਰ ਸਵਾਸ ਸਤਿਗੁਰੂ ਸਾਨੂੰ ਹਰ ਰੋਜ਼ ਦੇ ਰਿਹਾ ਹੈ। ਹੁਣ ਸਾਡਾ ਫਰਜ਼ ਬਣਦਾ ਹੈ ਆਪਾਂ ਇਹਨਾਂ ਸਵਾਸਾਂ ਨੂੰ ਕਿਵੇਂ ਸਫਲਾ ਕਰਨਾ ਹੈ। ਜੇਕਰ ਨਾਮ ਜਪਾਂਗੇ, ਬੰਦਗੀ ਕਰਾਂਗੇ ਤੇ ਅਸੀਂ ਗੁਰੂ ਦੇ ਦਿੱਤੇ ਹੋਏ ਇਸ ਨਾਮ ਰੂਪੀ ਧਨ ਦੇ ਕਰਜ਼ੇ ਨੂੰ ਗੁਰੂ ਨੂੰ ਮੋੜਾਂਗੇ, ਗੁਰੂ ਦੇ ਨਾਲ ਸਾਡਾ ਪ੍ਰੇਮ ਜੁੜੇਗਾ। ਇਸ ਕਰਕੇ ਸੰਗਤ ਜੀ, ਬਾਣੀ ਦੀ ਉਪਮਾ ਬਹੁਤ ਹੈ। ਆਪਾਂ ਕੱਲ੍ਹ ਸਰਵਣ ਕਰ ਰਹੇ ਸੀ ਨਾ ਕਿ ਬਿਧੀ ਚੰਦ ਹੈ ਚੋਰ ਹੈ, ਪਰ ਜੁਗਤਾਂ ਬੜੀਆਂ ਜਾਣਦਾ ਹੈ। ਪੰਚਮ ਪਾਤਸ਼ਾਹ ਦੇ ਕੋਲ ਆਇਆ। ਪੰਚਮ ਪਾਤਸ਼ਾਹ ਜੀ ਦਾ ਸਮਾਂ ਜਿਹੜਾ ਪੂਰਾ ਹੋਇਆ, ਜੋਤੀ ਜੋਤ ਸਮਾ ਗਏ ਸਤਿਗੁਰੂ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਆ ਗਿਆ। ਹੁਣ ਗੁਰੂ ਸਾਹਿਬ ਨੂੰ ਸਾਰੀ ਗੱਲ ਜਦੋਂ ਦੱਸੀ ਨਾ, ਗੁਰੂ ਸਾਹਿਬ ਕਹਿੰਦੇ ਭਾਈ ਬਰਤਨਾਂ ਦੀ ਸੇਵਾ ਕਰਿਆ ਕਰ, ਭਾਂਡੇ ਮਾਂਜਿਆ ਕਰ, ਸੇਵਾ ਕਰਿਆ ਕਰ, ਤੇਰੇ ਮਨ ਦੀ ਮੈਲ, ਤਨ ਦੀ ਮੈਲ ਜਿਹੜੀ ਹੈ ਉਹ ਦੂਰ ਹੋ ਜਾਏਗੀ। ਮਨ ਦੀ ਮੈਲ, ਹਉਮੈ ਹੰਕਾਰ ਦੀ ਮੈਲ ਦੂਰ ਹੋ ਜਾਏਗੀ। ਤੇ ਨਾਲ ਹੀ ਗੁਰੂ ਸਾਹਿਬ ਜੀ ਨੇ ਨਾ ਆਪਣੇ ਸਿੱਖਾਂ ਨੂੰ ਇੱਕ ਹੁਕਮ ਕੀਤਾ ਸੀ, ਕਹਿੰਦੇ ਕਿ ਜਿਹੜੇ ਜ਼ਾਲਮ ਨੇ ਨਾ, ਇਹ ਬਹੁਤ ਲੁੱਟਾਂ ਕਸੁੱਟਾਂ ਕਰਦੇ ਨੇ, ਸਿੱਖ ਸੰਗਤ ਆਉਂਦੀ ਹੈ ਰਸਤੇ ਵਿੱਚ ਤੰਗ ਪਰੇਸ਼ਾਨ ਕਰਦੇ ਨੇ। ਕਹਿੰਦੇ ਹੁਣ ਬੰਦਗੀ ਬਹੁਤ ਹੋ ਗਈ ਹੈ, ਹੁਣ ਜਿੱਥੇ ਬੰਦਗੀ ਕਰਨੀ ਹੈ, ਨਾਮ ਜਪਣਾ ਨਾ, ਉੱਥੇ ਨਾਲ ਸ਼ਸਤਰ ਵਿੱਦਿਆ ਵੀ ਸਿੱਖੋ। ਅੱਜ ਤੋਂ ਜਿਹੜਾ ਸਿੱਖ ਦਰਸ਼ਨਾਂ ਵਾਸਤੇ ਆਵੇ, ਚੰਗੇ ਸ਼ਸਤਰ ਲੈ ਕੇ ਆਵੇ, ਚੰਗੇ ਘੋੜ ਘੋੜੇ ਰੱਖੋ ਆਪਣੇ ਕੋਲ, ਫੌਜ ਬਣਾਓ, ਫੌਜ ਵਿੱਚ ਭਰਤੀ ਹੋਵੋ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਛੇਵੇਂ ਪਾਤਸ਼ਾਹ ਨੇ ਇਹ ਵਚਨ ਕੀਤੇ ਤੇ ਕਹਿੰਦੇ ਕਾਬਲ ਦੀ ਸੰਗਤ ਹੈ, ਉਹਨਾਂ ਨੇ ਨਾ ਦੋ ਘੋੜੇ ਖਰੀਦੇ, ਬਹੁਤ ਖੂਬਸੂਰਤ ਘੋੜੇ। ਘੋੜਿਆਂ ਨੂੰ ਵੇਖ ਕੇ ਨਾ ਭੁੱਖ ਲਹਿੰਦੀ ਹੈ, ਇੰਨੇ ਸ਼ਾਨਦਾਰ ਘੋੜੇ ਖਰੀਦੇ ਗਏ। ਸੰਗਤ ਨੇ ਨਾ ਘੋੜੇ ਖਰੀਦ ਕੇ ਛੇਵੇਂ ਪਾਤਸ਼ਾਹ ਦੇ ਕੋਲ ਪਹੁੰਚਾਉਣ ਵਾਸਤੇ ਸਿੱਖ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਨੇ ਕਿਹਾ ਕਿ ਚੰਗੇ ਘੋੜੇ ਰੱਖੋ, ਚੰਗੇ ਸ਼ਸਤਰ ਰੱਖੋ। ਆਹ ਜਿਹੜੇ ਦੋ ਘੋੜੇ ਖਰੀਦੇ ਨੇ, ਦਿਲਬਾਗ ਤੇ ਗੁਲਬਾਗ, ਇਹ ਘੋੜੇ ਸਤਿਗੁਰਾਂ ਕੋਲ ਹੀ ਸੋਹਣੇ ਲੱਗਦੇ ਨੇ, ਇਹਨਾਂ ਤੇ ਕੋਈ ਹੋਰ ਸਵਾਰ ਨਹੀਂ ਹੋ ਸਕਦਾ। ਇਹ ਘੋੜੇ ਸਤਿਗੁਰਾਂ ਕੋਲ ਪਹੁੰਚਾਏ ਜਾਣ। ਹੁਣ ਪਿਆਰੀ ਸਾਧ ਸੰਗਤ ਜੀ, ਇਹ ਗੁਰੂ ਦਾ ਪਿਆਰਾ ਘੋੜੇ ਲੈ ਕੇ ਨਾ ਤੁਰਿਆ ਤੇ ਲਾਹੌਰ ਪਹੁੰਚਿਆ। ਲਾਹੌਰ ਦੇ ਵਿੱਚ ਇਹਨੇ ਟਿਕਾਣਾ ਕੀਤਾ। ਉੱਥੇ ਦਾ ਜਿਹੜਾ ਦਰੋਗਾ ਸੀ ਨਾ, ਉੱਥੋਂ ਦੇ ਲੋਕਾਂ ਨੇ ਵੇਖਿਆ ਕਿ ਘੋੜੇ ਬੜੇ ਸੋਹਣੇ ਨੇ। ਦਰੋਗੇ ਨੇ ਵੇਖਿਆ ਇਹ ਘੋੜੇ ਬੜੇ ਸੋਹਣੇ ਨੇ। ਉਸ ਸਿੱਖ ਨੂੰ ਦਰੋਗਾ ਕਹਿੰਦਾ, ਇਹ ਘੋੜੇ ਵੇਚਣੇ ਨੇ? ਉਹ ਗੁਰੂ ਦਾ ਪਿਆਰਾ ਕਹਿੰਦਾ, ਨਹੀਂ, ਇਹ ਵੇਚਣ ਵਾਸਤੇ ਨਹੀਂ, ਇਹ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਵਾਸਤੇ ਸੰਗਤ ਨੇ ਭੇਜੇ ਨੇ, ਉਹਨਾਂ ਦੀ ਸ਼ਰਨ ਲੈ ਕੇ ਜਾਣੇ ਨੇ। ਦਰੋਗਾ ਪਤਾ ਕਹਿੰਦਾ ਕਹਿੰਦਾ ਐਡਾ ਸੋਹਣਾ ਘੋੜੇ, ਇੰਨੇ ਸੋਹਣੇ ਘੋੜੇ ਤੇ ਇੱਕ ਫਕੀਰ ਵਾਸਤੇ, ਫਕੀਰ ਦੇ ਕੋਲ ਇੰਨੇ ਘੋੜੇ, ਇੰਨੇ ਸੋਹਣੇ ਘੋੜੇ ਨਹੀਂ ਹੋਣੇ ਚਾਹੀਦੇ, ਇਹ ਘੋੜੇ ਤੇ ਸ਼ਹਿਨਸ਼ਾਹ ਵਾਸਤੇ ਨੇ, ਬਾਦਸ਼ਾਹ ਵਾਸਤੇ। ਕਹਿਣ ਲੱਗੇ ਜੇ ਦੇ ਦੇਵੇਂਗਾ ਠੀਕ ਹੈ, ਨਹੀਂ ਤੇ ਖੋਹ ਤੇ ਅਸੀਂ ਲੈਣੇ ਹੀ ਨੇ। ਉਹ ਕਹਿੰਦਾ ਨਹੀਂ, ਮੈਂ ਨਹੀਂ ਇਹ ਘੋੜੇ ਦੇਵਾਂਗਾ, ਇਹ ਗੁਰੂ ਦੇ ਵਾਸਤੇ ਆਏ ਨੇ। ਹੁਣ ਦਰੋਗੇ ਨੇ ਜ਼ਬਰਦਸਤੀ ਨਾਲ ਉਹ ਘੋੜੇ ਖੋਹ ਲਏ। ਘੋੜੇ ਖੋਹ ਕੇ ਸ਼ਹਿਨਸ਼ਾਹ ਦੇ ਕੋਲ ਦਰਬਾਰ ਵਿੱਚ ਲੈ ਗਿਆ। ਬਾਦਸ਼ਾਹ, ਆ ਤੁਹਾਡੇ ਵਾਸਤੇ ਘੋੜੇ ਲਿਆਂਦੇ ਨੇ, ਵੇਖੋ। ਬਾਦਸ਼ਾਹ ਨੇ ਜਦੋਂ ਘੋੜੇ ਵੇਖੇ, ਕਿ ਬਾਦਸ਼ਾਹ ਕਹਿੰਦਾ ਬੜੇ ਖੂਬਸੂਰਤ ਘੋੜੇ ਨੇ, ਨਸਲੀ ਘੋੜੇ ਨੇ, ਇਹ ਕਿੱਥੋਂ ਲਿਆਂਦੇ, ਮੁੱਲ ਲਿਆਂਦੇ? ਕਹਿਣ ਲੱਗਾ ਜੀ ਮੁੱਲ ਹੀ ਸਮਝ ਲਓ ਬਸ, ਆਪਾਂ ਤੇ ਖੋਹ ਲਏ। ਤੇ ਬਾਦਸ਼ਾਹ ਵੀ ਕਹਿੰਦਾ ਜੇ ਖੋਹ ਲਏ ਤੇ ਫਿਰ ਚੰਗੀ ਗੱਲ ਆ ਭਾਈ, ਫਿਰ ਆਪਣੀ ਆ। ਹੁਣ ਇਹ ਗੁਰੂ ਦਾ ਸਿੱਖ ਨਾ ਰੋਂਦਾ ਰੋਂਦਾ ਫਿਰ ਕਹਿੰਦੇ ਛੇਵੇਂ ਪਾਤਸ਼ਾਹ ਦੀ ਸ਼ਰਨ ਵਿੱਚ ਪਹੁੰਚਦਾ ਹੈ।
ਸਤਿਗੁਰੂ ਜੀ ਦਾ ਦਰਬਾਰ ਲੱਗਾ, ਸੰਗਤ ਬੈਠੀ ਹੋਈ ਹੈ। ਦਰਬਾਰ ਵਿੱਚ ਹਾਜ਼ਰ ਹੋਇਆ, ਰੋਂਦਾ। ਗੁਰੂ ਸਾਹਿਬ ਜੀ ਪੁੱਛਦੇ, ਕਹਿੰਦੇ ਭਾਈ ਰੋ ਕਿਉਂ ਰਿਹਾ? ਕਹਿੰਦੇ ਸਤਿਗੁਰੂ ਜੀ, ਕਾਬਲ ਦੀ ਸੰਗਤ ਨੇ ਬੜੇ ਖੂਬਸੂਰਤ ਦੋ ਘੋੜੇ ਲਿਆਂਦੇ, ਦਿਲਬਾਗ ਤੇ ਗੁਲਬਾਗ ਘੋੜਿਆਂ ਦਾ ਨਾਂ ਸੀ, ਤੁਹਾਡੇ ਵਾਸਤੇ ਲੈ ਕੇ ਆ ਰਿਹਾ ਸੀ, ਰਸਤੇ ਵਿੱਚ ਦਰੋਗੇ ਨੇ ਖੋਹ ਲਏ ਜ਼ਬਰਦਸਤੀ ਮੇਰੇ ਤੋਂ, ਸੰਗਤ ਦਾ ਦਿਲ ਟੁੱਟ ਜਾਣਾ ਹੈ। ਬੜੇ ਪ੍ਰੇਮ ਦੇ ਨਾਲ ਸੰਗਤ ਨੇ ਘੋੜੇ ਖਰੀਦੇ ਸਨ ਤੁਹਾਡੇ ਵਾਸਤੇ, ਦਰਬਾਰ ਲੱਗਾ ਹੋਇਆ ਹੈ। ਗੁਰੂ ਸਾਹਿਬ ਜੀ ਨੇ ਕਹਿੰਦੇ ਭਾਈ ਫਿਰ ਹੈ ਕੋਈ ਜਿਹੜਾ ਬਾਦਸ਼ਾਹ ਦੇ ਤਬੇਲੇ ਦੇ ਵਿੱਚੋਂ ਇਹ ਘੋੜਿਆਂ ਨੂੰ ਲੈ ਕੇ ਆਵੇ? ਹੁਣ ਪਿਆਰੀ ਸਾਧ ਸੰਗਤ ਜੀ, ਸਾਰੇ ਜਿੰਨੇ ਗੁਰਸਿੱਖ ਸਨ, ਜਦੋਂ ਬਾਦਸ਼ਾਹ ਦੇ ਤਬੇਲੇ ਦੀ ਗੱਲ ਹੁੰਦੀ ਸਾਰੇ ਚੁੱਪ ਕਰਕੇ ਬਹਿ ਗਏ ਕਿ ਕਿਤੇ ਹੋਰ ਪਾਸਿਓਂ ਲੈ ਕੇ ਆਉਣੇ ਹੋਣ ਤੇ ਲੈ ਆਈਏ। ਬਾਦਸ਼ਾਹ ਦੇ ਦਰਬਾ ਤਬੇਲੇ ਦੇ ਬਾਹਰ ਸ਼ਾਹੀ ਫੌਜ ਲੱਗੀ ਹੋਈ ਹੈ, ਪਹਿਰੇਦਾਰ। ਹੁਣ ਇਹ ਬਿਧੀ ਚੰਦ ਨਾ ਗੱਲਾਂ ਸੁਣਦਾ ਹੈ। ਜਦੋਂ ਬਾਦਸ਼ਾਹ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ ਨਾ ਕਿ ਕੋਈ ਹੈ, ਇਹ ਇੱਕਦਮ ਖੜਾ ਹੋ ਗਿਆ। ਕਹਿੰਦਾ ਲੈ ਵੀ ਮੇਰੇ ਵਾਲਾ ਕੰਮ ਤੇ ਅੱਜ ਮਿਲਿਆ, ਸੇਵਾ ਤੇ ਅੱਜ ਮਿਲੀ ਹੈ। ਗੁਰੂ ਸਾਹਿਬ ਦੇ ਅੱਗੇ ਆ ਗਿਆ, ਕਹਿਣ ਲੱਗਾ ਸਤਿਗੁਰੂ ਜੀ ਐਵੇਂ ਮੇਰੇ ਤੋਂ ਭਾਂਡੇ ਮੰਜਵਾਈ ਗਏ, ਐਵੇਂ ਮੈਨੂੰ ਇਸ ਸੇਵਾ ਵਿੱਚ ਲਾਈ ਰੱਖਿਆ ਤੁਸੀਂ, ਮੇਰੇ ਵਾਲੀ ਸੇਵਾ ਤੇ ਅੱਜ ਮਿਲੀ ਹੈ। ਗੁਰੂ ਪਾਤਸ਼ਾਹ ਕਹਿੰਦੇ ਕਰ ਲਵੇਂਗਾ? ਕਹਿੰਦਾ ਜੀ ਇਹੀ ਤੇ ਕੰਮ ਕੀਤਾ, ਕਿਉਂਕਿ ਚੋਰ ਸੀ, ਚੋਰੀਆਂ ਹੀ ਕੀਤੀਆਂ ਹੋਈਆਂ ਨੇ। ਬਾਦਸ਼ਾਹ ਦੇ ਤਬੇਲੇ ਦੇ ਵਿੱਚੋਂ ਤੁਹਾਡੇ ਘੋੜੇ ਲੈ ਕੇ ਆਉਣੇ ਨੇ, ਇਹੀ ਤੇ ਮੇਰਾ ਕੰਮ ਹੈ। ਕਹਿੰਦਾ ਬਾਦਸ਼ਾਹ ਤੁਹਾਡੀ ਰਹਿਮਤ ਦੇ ਨਾਲ, ਕਹਿੰਦੇ ਇਹ ਸਰੀਰ ਹੈ ਨਾ ਜਿਹੜਾ, ਇਹਦੀ ਅਵਸਥਾ ਬਦਲੀ ਹੈ। ਕਹਿੰਦੇ ਕੰਮ ਬੜੇ ਪਹਿਲਾਂ ਕੀਤੇ ਹੋਏ ਨੇ, ਇਹੀ ਕੰਮ ਤੇ ਨਹੀਂ ਨਾ ਭੁੱਲਿਆ ਮੈਂ। ਗੁਰੂ ਸਾਹਿਬ ਕਹਿੰਦੇ ਲੈ ਆਵੇਂਗਾ? ਕਹਿੰਦੇ ਫਿਰ ਇੱਕ ਤੁਸੀਂ ਥਾਪੜਾ ਦੇ ਦਿਓ, ਤੁਹਾਡਾ ਥਾਪੜਾ ਮਿਲ ਗਿਆ ਤੇ ਲੈ ਆਵਾਂਗਾ। ਗੁਰੂ ਸਾਹਿਬ ਜੀ ਨੇ ਨਾ ਥਾਪੜਾ ਦੇ ਕੇ ਭੇਜ ਦਿੱਤਾ। ਇਹ ਫੇਰ ਨਾ ਕਹਿੰਦੇ ਇੱਕ ਘਾਈ ਬਣਿਆ, ਭੇਸ਼ ਬਦਲਿਆ ਬਿਧੀ ਚੰਦ ਨੇ। ਇਹ ਉੱਥੋਂ ਘਾਹ ਵੱਢਿਆ ਕਰੇ ਜਿੱਥੇ ਕੋਈ ਵੀ ਘਾਹ ਨਾ ਵੱਢਿਆ ਕਰੇ। ਘਾਹ ਵੱਢ ਕੇ ਨਾ ਮੰਡੀ ਦੇ ਵਿੱਚ ਬੈਠਾ ਦਰੋਗਾ ਆਇਆ ਘੋੜਿਆਂ ਵਾਸਤੇ ਘਾਹ ਖਰੀਦਣ। ਇਸ ਬਿਧੀ ਚੰਦ ਦੇ ਕੋਲ ਵੇਖਦਾ ਹੈ, ਬੜਾ ਖੂਬਸੂਰਤ ਘਾਹ ਆ। ਕਹਿੰਦੇ ਬਈ ਤੇਰੇ ਕੋਲ ਘਾਹ ਬੜਾ ਸੋਹਣਾ।
ਵੇਚਣਾ ਹੈ? ਕਹਿੰਦਾ ਹਾਂਜੀ, ਵੇਚਣ ਵਾਸਤੇ ਬੈਠੇ ਆ। ਕਹਿੰਦੇ ਫਿਰ ਇੱਕ ਰੁਪਈਆ ਦਿਆਂਗਾ, ਇਹ ਘਾਹ ਮੈਨੂੰ ਦੇ ਦੇ। ਦਰੋਗਾ ਕਹਿੰਦਾ। ਤੇ ਬਿਧੀ ਚੰਦ ਤੇ ਬਹਾਨਾ ਹੀ ਭਾਲਦਾ ਸੀ ਤਬੇਲੇ ਵਿੱਚ ਜਾਣ ਵਾਸਤੇ। ਕਹਿੰਦਾ ਜੀ ਜ਼ਰੂਰ ਲੈ ਜਾਓ। ਹੁਣ ਬਿਧੀ ਚੰਦ ਨੇ ਘਾਹ ਚੁੱਕਿਆ, ਤਬੇਲੇ ਵਿੱਚ ਪਹੁੰਚਿਆ। ਪਿਆਰੀ ਸਾਧ ਸੰਗਤ ਜੀ, ਇਹਨੇ ਗੁਰੂ ਸਾਹਿਬਾਂ ਦੇ ਜਦੋਂ ਘੋੜਿਆਂ ਦੇ ਦਰਸ਼ਨ ਕੀਤੇ ਨਾ, ਘੋੜਿਆਂ ਨੂੰ ਮੱਥਾ ਹੀ ਟੇਕੀ ਜਾਂਦਾ ਹੈ ਕਿ ਇੰਨੇ ਸੋਹਣੇ ਘੋੜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਾਸਤੇ, ਤੇ ਇਹਨਾਂ ਪਾਪੀਆਂ ਨੇ ਲੁੱਟ ਲਏ। ਪਿਆਰੀ ਸਾਧ ਸੰਗਤ ਜੀ, ਇਹਨੇ ਨਾ ਦੋ ਤਿੰਨ ਘੰਟੇ ਲਾਏ, ਘੋੜਿਆਂ ਦੇ ਖਰਕਰਾ ਫੇਰਿਆ, ਤਬੇਲੇ ਦੀ ਸਫਾਈ ਕੀਤੀ, ਬੜਾ ਖੂਬਸੂਰਤ ਤਬੇਲਾ ਚਮਕਾ ਦਿੱਤਾ। ਹੁਣ ਇਧਰੋਂ ਬਾਦਸ਼ਾਹ ਆ ਗਿਆ। ਬਾਦਸ਼ਾਹ ਆ ਕੇ ਤਬੇਲੇ ਨੂੰ ਵੇਖਦਾ, ਕਹਿੰਦਾ ਦਰੋਗੇ ਨੂੰ ਕਹਿੰਦਾ ਅੱਜ ਬੜੀ ਤਬੇਲੇ ਦੀ ਸਫਾਈ ਹੈ, ਚਮਕਿਆ ਹੋਇਆ ਹੈ। ਦਰੋਗਾ ਕਹਿੰਦਾ ਜੀ ਮੈਂ ਕੁਝ ਨਹੀਂ ਕੀਤਾ, ਆ ਆਇਆ ਇੱਕ ਸਿੱਧਰਾ ਜਿਹਾ, ਇਹਨੇ ਸਫਾਈ ਕੀਤੀ ਹੈ। ਬਾਦਸ਼ਾਹ ਬੜਾ ਖੁਸ਼ ਹੋਇਆ, ਕਹਿੰਦਾ ਫਿਰ ਤੈਨੂੰ ਪੱਕੀ ਨੌਕਰੀ ਦੇ ਦਈਏ, ਬਿਧੀ ਚੰਦ ਨੂੰ ਕਹਿੰਦੇ ਨੇ। ਉਹ ਕਹਿੰਦਾ ਜੀ ਹੋਰ ਮੈਨੂੰ ਕੀ ਚਾਹੀਦਾ? ਉਹਨੂੰ ਤੇ ਬਹਾਨਾ ਚਾਹੀਦਾ ਸੀ ਨਾ ਤਬੇਲੇ ਵਿੱਚ ਰਹਿਣ ਵਾਸਤੇ। ਫਿਰ ਕਹਿੰਦੇ ਤੀਹ ਰੁਪਈਏ ਤੈਨੂੰ ਦਿਆਂਗੇ ਮਹੀਨਾ, ਨੌਕਰੀ ਕੀਤੀ। ਸੌ ਰੁਪਈਆ ਨਾ ਇਨਾਮ ਵਜੋਂ ਬਾਦਸ਼ਾਹ ਨੇ ਦਿੱਤਾ ਬਿਧੀ ਚੰਦ ਨੂੰ, ਘਾਈਏ ਦੇ ਰੂਪ ਵਿੱਚ ਹੈ ਕਿ ਇਹ ਇਨਾਮ ਹੈ ਤੇਰਾ ਘੋੜਿਆਂ ਦੀ ਦੇਖਭਾਲ ਕਰਨ ਦਾ, ਸਫਾਈ ਦਾ। ਹੁਣ ਪਿਆਰੀ ਸਾਧ ਸੰਗਤ ਜੀ, ਜਦੋਂ ਇਨਾਮ ਵੀ ਮਿਲ ਗਿਆ, ਬਾਦਸ਼ਾਹ ਚਲਾ ਗਿਆ। ਜਿਹੜੇ ਤਬੇਲੇ ਦੇ ਵਿੱਚ ਨਾਲ ਦੇ ਅਹਿਲਕਾਰ ਸਨ ਨਾ, ਉਹ ਬੜੇ ਖੁਸ਼ ਹੋਏ, ਕਹਿੰਦੇ ਤੈਨੂੰ ਇਨਾਮ ਦਿੱਤਾ ਸੌ ਰੁਪਈਆ। ਖੁਸ਼ ਹੋ ਕੇ ਬਾਦਸ਼ਾਹ ਨੇ ਫਿਰ ਪਾਲਟੀ, ਕਹਿੰਦੇ ਫਿਰ ਹੁਣ ਖਾਣ ਪੀਣ ਵਾਸਤੇ ਕੁਝ ਮੰਗਾ। ਫਿਰ ਕਹਿੰਦੇ, ਕਹਿਣ ਲੱਗਾ ਬਿਧੀ ਚੰਦ ਕਹਿੰਦਾ ਮੈਨੂੰ ਕੁਝ ਨਹੀਂ ਪਤਾ ਵੀ ਕਿੱਥੋਂ ਕੀ ਮਿਲਣਾ ਹੈ। ਕਹਿਣ ਲੱਗੇ ਖਾਣਾ ਪੀਣਾ ਕੀ ਹੈ? ਕਹਿੰਦੇ ਖਾਣਾ ਪੀਣਾ ਕੀ ਹੈ, ਸ਼ਰਾਬ ਪੀਵਾਂਗੇ, ਖਾਵਾਂ ਪੀਵਾਂਗੇ। ਹੁਣ ਪਿਆਰੀ ਸਾਧ ਸੰਗਤ ਜੀ, ਉਸ ਘਾਈਏ ਨੇ ਬਿਧੀ ਚੰਦ ਨੇ ਸੌ ਰੁਪਈਆ ਨਾਲ ਦੇ ਅਹਿਲਕਾਰਾਂ ਨੂੰ ਦੇ ਦਿੱਤਾ ਕਿ ਜਾਓ ਜਿਹੜਾ ਸਮਾਨ ਲੈ ਕੇ ਆਉਣਾ ਲੈ ਆਓ, ਖਾਓ ਪੀਓ। ਹੁਣ ਪਿਆਰੀ ਸਾਧ ਸੰਗਤ ਜੀ, ਰਾਤ ਦਾ ਸਮਾਂ ਹੈ, ਬਿਧੀ ਚੰਦ ਜਿੰਨਾ ਚਿਰ ਉੱਥੇ ਰਿਹਾ ਨਾ, ਨਾਲ ਹੀ ਇੱਕ ਨਦੀ ਵਗਦੀ ਸੀ। ਰਾਤ ਦਾ ਇੱਕ ਟਾਈਮ ਉਹਨੇ ਪੱਕਾ ਕੀਤਾ, ਜਦੋਂ ਰਾਤ ਪਿਆ ਕਰੇ ਇੱਕ ਵੱਡਾ ਸਾਰਾ ਪੱਥਰ ਨਾ ਨਦੀ ਵਿੱਚ ਸੁੱਟ ਦਿਆ ਕਰੇ। ਜਦੋਂ ਸੁੱਟਿਆ ਕਰੇ ਉਹਦੀ ਗੜੰਮ ਕਰਕੇ ਜਦੋਂ ਆਵਾਜ਼ ਆਇਆ ਕਰੇ ਨਾ, ਇੱਕ ਦੋ ਵਾਰ ਸਿਪਾਹੀਆਂ ਨੇ ਵੇਖਿਆ, ਕਹਿੰਦੇ ਕੋਈ ਜਾਨਵਰ ਹੋਏਗਾ।
ਕਿ ਜਿਹੜਾ ਆ ਕੇ ਪਾਣੀ ਵਿੱਚ ਛਾਲ ਮਾਰਦਾ ਹੈ, ਕੋਈ ਚੀਜ਼ ਸੁੱਟ ਦਿੰਦਾ ਹੈ। ਪੰਦਰਾਂ ਵੀਹ ਦਿਨ ਕਹਿੰਦੇ ਫਿਰ ਬਿਧੀ ਚੰਦ ਤਬੇਲੇ ਵਿੱਚ ਰਿਹਾ, ਹਰ ਰੋਜ਼ ਉਹਨੇ ਇਸੇ ਤਰ੍ਹਾਂ ਕਰਨਾ। ਅੱਜ ਸੌ ਰੁਪਈਆ ਦੇ ਦਿੱਤਾ ਇਨਾਮ ਵਾਲਾ, ਦਾਰੂ ਲਿਆਂਦੀ ਗਈ, ਲਿਆ ਕੇ ਸਾਰਿਆਂ ਨੇ ਪੀਤੀ। ਬਿਧੀ ਚੰਦ ਜੀ ਨੇ ਵੇਖਿਆ ਨਾ ਜਦੋਂ ਕਿ ਸਾਰੇ ਜਿਹੜੇ ਦਾਰੂ ਦੇ ਵਿੱਚ ਮਸਤ ਹੋ ਗਏ ਨੇ, ਬੇਹੋਸ਼ ਹੋ ਗਏ ਨੇ, ਦਰੋਗਾ ਵੀ ਵਿੱਚੇ ਸੀ। ਇਹਨੇ ਇਕੱਲੇ ਇਕੱਲੇ ਨੂੰ ਘੜੀਸ ਕੇ ਨਾ ਕਮਰੇ ਦੇ ਵਿੱਚ ਬੰਦ ਕਰਕੇ ਉੱਪਰੋਂ ਲਾ ਦਿੱਤਾ ਤਾਲਾ। ਹੁਣ ਇਹਨੇ ਵੇਖਿਆ ਸੀ ਕਿ ਜਿਹੜੇ ਇਹ ਦੋ ਘੋੜੇ ਨੇ ਨਾ, ਬਾਦਸ਼ਾਹ ਇਹਨਾਂ ਦੇ ਉੱਪਰ ਕਾਠੀ ਪਾਉਂਦਾ ਹੁੰਦਾ ਸੀ ਹੀਰਿਆਂ ਦੇ ਨਾਲ ਜੜੀ ਹੋਈ। ਇੱਕ ਕਾਠੀ ਇਹਨੇ ਵੇਖੀ, ਸਿਪਾਹੀਆਂ ਨੂੰ ਕਿਹਾ, ਕਹਿੰਦੇ ਬਾਦਸ਼ਾਹ ਇਹਦੇ ਤੇ ਸਵਾਰੀ ਕਰਦਾ, ਇਹ ਤੇ ਕਾਠੀ ਵੀ ਪਾਉਂਦਾ? ਕਹਿੰਦੇ ਹਾਂ। ਕਹਿੰਦੇ ਹੀਰਿਆਂ ਵਾਲੀ ਕਾਠੀ ਹੈ। ਜਦੋਂ ਕਾਠੀ ਵਿਖਾਈ ਗਈ ਨੇ, ਕਹਿੰਦੇ ਹੀਰਿਆਂ ਨੂੰ ਰੋੜ ਦੱਸੇ, ਕਹਿੰਦਾ ਆਹ ਰੋੜ ਬਾਦਸ਼ਾਹ ਦੇ ਚੁੱਭਦੇ ਨਹੀਂ ਬੈਠਣ ਲੱਗਿਆ। ਦਰੋਗਾ ਪਤੇ ਕਹਿੰਦਾ ਕਹਿੰਦਾ ਕਿੱਡਾ ਭੋਲਾ ਵੇਖ ਓਏ, ਹੀਰਿਆਂ ਨੂੰ ਰੋੜੇ ਦੱਸੀ ਜਾਂਦਾ। ਕਹਿੰਦਾ ਨਹੀਂ ਚੁੱਭਦੇ। ਹੁਣ ਪਿਆਰੀ ਸਾਧ ਸੰਗਤ ਜੀ, ਉਹ ਕਾਠੀ ਘੋੜੇ ਤੇ ਪਾਈ, ਇੱਕ ਘੋੜੇ ਤੇ, ਜਿੱਥੇ ਹਰ ਰੋਜ਼ ਪੱਥਰ ਸੁੱਟਿਆ ਕਰਦਾ ਸੀ ਨਾ, ਉੱਥੇ ਹੀ ਲੈ ਗਿਆ। ਸਿਪਾਹੀਆਂ ਨੂੰ, ਦਰੋਗੇ ਨੂੰ ਕਮਰੇ ਵਿੱਚ ਬੰਦ ਕੀਤਾ, ਜੰਦਾ ਲਾਇਆ ਹੋਇਆ ਹੈ। ਲੈ ਕੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦਾ ਨਾਮ ਛਾਲ ਮਾਰ ਦਿੱਤੀ ਦਰਿਆ ਦੇ ਵਿੱਚ। ਘੋੜਾ ਲੈ ਕੇ ਆ ਗਿਆ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਸੰਗਤ ਬੈਠੀ ਹੈ। ਪਹਿਲਾ ਘੋੜਾ ਗੁਰੂ ਸਾਹਿਬ ਦੀ ਹਜ਼ੂਰ ਕਰ ਦਿੱਤਾ। ਲੋ ਜੀ ਗੁਰੂ ਸਾਹਿਬ, ਆ ਆ ਗਿਆ ਜੀ ਘੋੜਾ। ਗੁਰੂ ਸਾਹਿਬ ਬੜੇ ਖੁਸ਼ ਹੋਏ। ਤੇ ਪਿਆਰੀ ਸਾਧ ਸੰਗਤ ਜੀ, ਕੁਝ ਕੁ ਦਿਨ ਬੀਤੇ, ਘੋੜੇ ਨੂੰ ਨਾ ਘਾਹ ਪਾਇਆ ਕਰਨ, ਖਾਣ ਪਾਣ ਵਾਸਤੇ ਪਦਾਰਥ ਪਾਇਆ ਕਰਨ ਤੇ ਘੋੜਾ ਖਾਇਆ ਨਾ ਕਰੇ, ਕਿਉਂਕਿ ਦੋ ਸੱਕੇ ਭਰਾ ਸਨ ਗੁਲਬਾਗ ਤੇ ਦਿਲਬਾਗ, ਦੋਨੇ ਘੋੜੇ। ਗੁਰੂ ਸਾਹਿਬ ਜੀ ਕਹਿੰਦੇ, ਬਿਧੀ ਚੰਦਾ, ਇਹ ਘੋੜਾ ਜਿਹੜਾ ਲਿਆ ਕੇ ਆਇਆ ਨਾ, ਇਹ ਭੋਜਨ ਨਹੀਂ ਖਾਂਦਾ, ਜਾਂ ਇੰਜ ਕਰ ਇਹਨੂੰ ਵਾਪਸ ਛੱਡ ਆ, ਇਹ ਕੁਝ ਖਾਂਦਾ ਪੀਂਦਾ ਨਹੀਂ, ਇਹਦਾ ਜੀ ਨਹੀਂ ਲੱਗ ਰਿਹਾ ਇੱਥੇ। ਤੇ ਭਾਈ ਬਿਧੀ ਚੰਦ ਪਤਾ ਕੀ ਕਹਿੰਦਾ? ਕਹਿੰਦਾ ਸਤਿਗੁਰੂ ਜੀ ਇਹਨੂੰ ਕਿਉਂ ਛੱਡ ਕੇ ਆਉਣਾ ਉੱਥੇ, ਆਪਾਂ ਦੂਜਾ ਵੀ ਲੈ ਆਨੇ ਆ। ਗੁਰੂ ਪਾਤਸ਼ਾਹ ਕਹਿੰਦੇ ਪਹਿਲਾਂ ਨਾਲੋਂ ਤਕੜਾ ਪਹਿਰਾ ਹੈ, ਪਹਿਲਾਂ ਨਾਲੋਂ ਜ਼ਿਆਦਾ ਸਖਤਾਈ ਹੈ। ਤੇ ਹੱਥ ਜੋੜ ਕੇ ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਫਿਰ ਅੱਗੇ ਨਾਲੋਂ ਹੋਰ ਵੱਡਾ ਥਾਪੜਾ ਦੇ ਦਿਓ। ਗੁਰੂ ਸਾਹਿਬ ਜੀ ਨੇ ਅਸੀਸ ਦਿੱਤੀ, ਗਲਵੱਕੜੀ ਵਿੱਚ ਲਿਆ। ਤੇ ਹੁਣ ਇਹਨੇ ਦੁਬਾਰਾ ਫਿਰ ਉੱਥੇ ਜਾਣਾ ਹੈ। ਤੇ ਬਣਿਆ ਕੀ ਨਜ਼ੂਮੀਆਂ, ਦੂਸਰੀ ਵਾਰੀ ਭੇਸ ਇਹਨੇ ਬਦਲਿਆ, ਜਿਹਨੂੰ ਕਹਿੰਦੇ ਜਿਵੇਂ ਆਪਾਂ ਕਹਿੰਦੇ ਆਪਣੇ ਪਿੰਡਾਂ ਵਿੱਚ ਫਿਰੇ ਲਗੇ ਫਿਰਦੇ ਨਹੀਂ ਗਲੀਆਂ ਵਿੱਚ ਹੱਥ ਵੇਖਣ ਵਾਲੇ, ਉਹਨੂੰ ਨਜ਼ੂਮੀਆਂ ਕਹਿੰਦੇ। ਕਹਿੰਦੇ ਨਜ਼ੂਮੀਆਂ ਬਣਿਆ।
ਦਰੋਗਾ ਨਾ ਬਾਜ਼ਾਰ ਵਿੱਚ ਘੁੰਮਦਾ ਹੈ, ਦਰੋਗੇ ਨੂੰ ਪਛਾਣਦਾ ਸੀ। ਉੱਥੇ ਜਾ ਕੇ ਆਵਾਜ਼ ਦਿੱਤੀ, ਕਹਿੰਦਾ ਕਿਸੇ ਦੀ ਕੋਈ ਚੀਜ਼ ਗਵਾਚੀ ਹੋਵੇ ਤੇ ਮੈਂ ਦੱਸ ਸਕਦਾ ਵਾਂ। ਦਰੋਗੇ ਨੇ ਸੁਣ ਲਿਆ, ਕਹਿਣ ਲੱਗੇ ਬਾਦਸ਼ਾਹ ਨੇ ਜਾਨ ਖਾਧੀ ਹੋਈ ਹੈ, ਇਹ ਨਜੂਮੀਆ ਆਇਆ, ਇਹਦੇ ਤੋਂ ਪੁੱਛ ਲੈਂਦੇ ਹਾਂ, ਕੁਝ ਨਾ ਕੁਝ ਦੱਸ ਦੇਗਾ। ਬਾਦਸ਼ਾਹ ਦੇ ਕੋਲ ਲੈ ਗਿਆ। ਬਾਦਸ਼ਾਹ ਜਦੋਂ ਕੋਲ ਗਿਆ ਨਾ, ਕਹਿਣ ਬਾਦਸ਼ਾਹ ਨੂੰ ਕਹਿੰਦਾ ਹੈ ਕਿ ਮੈਂ ਗਵਾਚੀ ਹੋਈ ਚੀਜ਼ ਲੱਭ ਸਕਦਾ ਹਾਂ, ਜੇ ਕੋਈ ਚੀਜ਼ ਗਵਾਚੀ ਹੋਵੇ। ਬਾਦਸ਼ਾਹ ਕਹਿੰਦਾ ਜੇ ਤੂੰ ਲੱਭ ਦੇਵੇਂ ਨਾ, ਤੈਨੂੰ ਪੰਜ ਲੱਖ ਰੁਪਈਆ ਇਨਾਮ ਦਿਆਂਗਾ ਉਸ ਸਮੇਂ ਦਾ, ਚੀਜ਼ ਲੱਭ ਦੇਵੇਂ। ਦੱਸਿਆ, ਕਹਿੰਦੇ ਫਿਰ ਤੁਹਾਡਾ ਇੱਕ ਘੋੜਾ ਗਵਾਚਾ ਹੈ? ਕਹਿੰਦਾ ਹਾਂ, ਸੱਚੀ ਗੁੰਮ ਹੋਇਆ। ਕਹਿੰਦਾ ਘਾਈਆ ਬਣ ਕੇ ਆਇਆ ਸੀ ਤੇ ਘੋੜੇ ਨੂੰ ਲੈ ਕੇ ਭੱਜ ਗਿਆ। ਉਹ ਭਾਈ ਬਿਧੀ ਚੰਦ ਆਪ ਹੀ ਤੇ ਲੈ ਕੇ ਗਿਆ ਸੀ, ਆਪਣੀ ਗੱਲ ਆਪ ਹੀ ਦੱਸੀ ਜਾਂਦਾ ਬਾਦਸ਼ਾਹ ਨੂੰ। ਬਾਦਸ਼ਾਹ ਕਹਿੰਦਾ ਹਾਂ ਗੱਲ ਤੇ ਸੱਚੀ ਹੈ। ਕਹਿੰਦੇ ਪੰਜ ਲੱਖ ਇਨਾਮ ਦਿਆਂਗਾ, ਹੁਣ ਸੱਚੀ ਗੱਲ ਦੱਸ, ਸਾਰੀ ਗੱਲ ਦੱਸ। ਕਹਿੰਦੇ ਦੱਸ ਦਿਆਂਗਾ, ਪਰ ਹਾਂ ਗੱਲ ਇੰਜ ਹੈ ਕਿ ਜਿਹੜਾ ਸਮਾਂ ਉਦੋਂ ਬਣਿਆ ਸੀ ਉਹੀ ਸਮਾਂ ਬਣਾਉਣਾ ਪਵੇਗਾ। ਹੁਣ ਗੱਲਾਂ ਵਿੱਚ ਲੈ ਕੇ ਬਾਦਸ਼ਾਹ ਕਹਿੰਦਾ ਸੱਚ ਤੇ ਦੱਸ ਦੇਵੇਂਗਾ? ਕਹਿੰਦਾ ਹਾਂ। ਕਹਿੰਦਾ ਫਿਰ ਬਣਾਓ ਉਹੀ ਸਮਾਂ। ਬਿਧੀ ਚੰਦ ਦਰੋਗੇ ਨੂੰ ਪੁੱਛਦਾ, ਕਹਿੰਦਾ ਕਿਸੋ ਕਿਹੋ ਜਿਹਾ ਸਮਾਂ ਸੀ, ਕੀ ਕਰ ਰਹੇ ਸੀ? ਕਹਿੰਦੇ ਬਾਦਸ਼ਾਹ ਨੇ ਸੌ ਰੁਪਇਆ ਇਨਾਮ ਦਿੱਤਾ, ਦਾਰੂ ਲਿਆਂਦੀ ਗਈ, ਦਾਰੂ ਸਾਰਿਆਂ ਨੇ ਪੀਤੀ। ਕਹਿੰਦੇ ਫਿਰ ਮੰਗਾਓ ਦਾਰੂ। ਹੁਣ ਦਾਰੂ ਮੰਗਾਈ, ਸਾਰਿਆਂ ਨੂੰ ਪਿਆ ਦਿੱਤੀ। ਬਾਦਸ਼ਾਹ ਨਾ ਉੱਪਰ ਚੁਬਾਰੇ ਤੇ ਬੈਠਾ ਵੇਖਦਾ ਸਾਹਮਣੇ। ਕਹਿੰਦੇ ਫਿਰ ਕੀ ਹੋਇਆ? ਕਹਿੰਦਾ ਉਹਨੇ ਕੱਲੇ ਕੱਲੇ ਨੂੰ ਘੜੀਸ ਕੇ ਅੰਦਰ ਕਮਰੇ 'ਚ ਬੰਦ ਕਰ ਦਿੱਤਾ। ਕਹਿੰਦਾ ਚਲੋ ਫਿਰ ਕਮਰੇ 'ਚ। ਹੁਣ ਸਾਰਿਆਂ ਨੂੰ ਫਿਰ ਕਮਰੇ ਵਿੱਚ ਵਾੜ ਦਿੱਤਾ। ਕਹਿੰਦੇ ਫਿਰ ਕੀ ਕੀਤਾ? ਕਹਿੰਦੇ ਫਿਰ ਉਹਨੇ ਜੰਦਾ ਲਾਤਾ ਸੀ ਬਾਹਰੋਂ, ਹੁਣ ਦੂਜੀ ਵਾਰੀ ਫਿਰ ਜੰਦਾ ਲਾ ਦਿੱਤਾ। ਕਹਿੰਦਾ ਫਿਰ ਫਿਰ ਕਹਿੰਦਾ ਉਹਨੇ ਘੋੜੇ ਤੇ ਕਾਠੀ ਪਾਈ ਤੇ ਛਾਲ ਮਾਰ ਕੇ ਲੰਘ ਗਿਆ। ਹੁਣ ਦੂਜੀ ਵਾਰੀ ਫਿਰ ਜਿਹੜੀ ਦੂਜੀ ਕਾਠੀ ਸੀ ਨਾ, ਦੋ ਘੋੜੇ ਸੀ, ਸਵਾ ਲੱਖ ਰੁਪਏ ਦੀ ਇੱਕ ਕਾਠੀ ਸੀ ਹੀਰਿਆਂ ਜੜੀ ਦੀ ਉਸ ਸਮੇਂ। ਉਹ ਦੂਜੀ ਕਾਠੀ ਵੀ ਘੋੜੇ ਤੇ ਪਾਈ, ਘੋੜੇ ਨੂੰ ਲਿਆ ਕੇ ਉਸੇ ਜਗ੍ਹਾ ਤੇ ਜਿੱਥੋਂ ਪਹਿਲੀ ਵਾਰੀ ਛਾਲ ਮਾਰੀ ਸੀ। ਬਾਦਸ਼ਾਹ ਸਾਹਮਣੇ ਬੈਠਾ ਹੈ। ਬਾਦਸ਼ਾਹ ਨੂੰ ਪਤਾ ਕੀ ਕਹਿੰਦਾ ਹੈ? ਉਹ ਕਹਿੰਦਾ, ਉਹ ਬਾਦਸ਼ਾਹ, ਤੂੰ ਗੁਰੂ ਦੇ ਸਿੱਖਾਂ ਤੋਂ ਘੋੜੇ ਖੋਏ, ਗੁਰੂ ਦੇ ਸਿੱਖਾਂ ਦੀ ਲੁੱਟ ਖੋਹ ਕੀਤੀ, ਗੁਰੂ ਦੇ ਸਿੱਖਾਂ ਦਾ ਦਿਲ ਤੋੜਿਆ। ਓਏ ਓਏ ਇਹ ਕਾਬਲ ਤੋਂ ਘੋੜੇ ਗੁਰੂ ਸਾਹਿਬ ਵਾਸਤੇ ਭੇਜੇ ਸਨ, ਤੂੰ ਆਪਣਾ ਹੱਕ ਜਮਾ ਕੇ ਬਹਿ ਗਿਆ। ਕਹਿੰਦੇ ਇਹ ਤਾਂ ਨਹੀਂ ਹੋ ਸਕਦਾ, ਜਿਹਦੀ ਵਾਸਤੇ ਜਿਹੜੀ ਵਸਤੂ ਆਈ ਹੈ ਉਹਦੇ ਕੋਲ ਪਹੁੰਚਣੀ ਚਾਹੀਦੀ ਹੈ। ਕਹਿੰਦੇ ਵੇਖ, ਪਹਿਲਾ ਘੋੜਾ ਵੀ ਮੈਂ ਲੈ ਕੇ ਗਿਆ ਤੇ ਅੱਜ ਦੂਜਾ ਘੋੜਾ ਵੀ ਲੈ ਚੱਲਿਆ ਵਾਂ। ਵੇਖਦਾ ਫਿਰ। ਤੇ ਪਿਆਰੇ ਸਾਧ ਸੰਗਤ ਜੀ, ਦੋਨੇ ਘੋੜੇ ਫਿਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਭੇਟ ਕਰ ਦਿੱਤੇ ਹੈ।
ਵਿਸ਼ਵਾਸ ਸੀ, ਥਾਪੜਾ ਗੁਰੂ ਸਾਹਿਬ ਨੇ ਦਿੱਤਾ ਹੋਇਆ ਸੀ। ਇਸ ਕਰਕੇ ਤੇ ਗੁਰੂ ਸਾਹਿਬ ਕਹਿੰਦੇ ਨੇ, ਜਦੋਂ ਵਿਸ਼ਵਾਸ ਸਾਡਾ ਬਣ ਜਾਵੇ ਨਾ, ਜਦੋਂ ਗੁਰੂ ਤੇ ਸਾਡਾ ਭਰੋਸਾ ਬਣ ਜਾਵੇ, ਫਿਰ ਗੁਰੂ ਸਾਡੀ ਪਿੱਠ ਨਹੀਂ ਜੇ ਲੱਗਣ ਦਿੰਦਾ। ਬਸ ਇਸੇ ਕਰਕੇ ਤੇ ਆਪਾਂ ਹਰ ਰੋਜ਼ ਕਹਿੰਦੇ ਆ ਕਿ ਗੁਰੂ ਤੇ ਭਰੋਸਾ ਬਣਾਈਏ, ਗੁਰੂ ਤੇ ਵਿਸ਼ਵਾਸ ਬਣਾਈਏ। ਜਦੋਂ ਸਾਡਾ ਵਿਸ਼ਵਾਸ ਗੁਰੂ ਤੇ ਬਣ ਜਾਵੇਗਾ, ਫਿਰ ਗੁਰੂ ਕਿਸੇ ਗੱਲ ਦੀ ਕਮੀ ਨਹੀਂ ਜੇ ਰਹਿਣ ਦਿੰਦਾ। ਲੋੜ ਹੈ ਸਿਰਫ ਜੁੜਨ ਵਾਸਤੇ। ਇਸ ਕਰਕੇ ਸੰਗਤ ਜੀ।